Tarn Taran ਵਿਖੇ 29 ਫਰਵਰੀ ਨੂੰ ਅੱਡਾ ਝਬਾਲ ਵਿੱਚ SBI bank ਵਿੱਚ ਹੋਈ ਲੁੱਟ ਦੀ ਵਾਰਦਾਤ, ਜਿਸ ਵਿੱਚ ਲੁਟੇਰਿਆਂ ਵੱਲੋਂ 7,82,000 ਤੋਂ ਵੱਧ ਦੀ ਰਕਮ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਸੀ। CIA staff Tarn Taran ਵੱਲੋਂ ਕਾਰਵਾਈ ਕਰਦੇ ਹੋਏ ਇੱਕ ਦੋਸ਼ੀ ਗੁਰਵਿੰਦਰ ਸਿੰਘ ਉਰਫ ਗਿੰਦਰ ਨੂੰ ਕਾਬੂ ਕਰਕੇ ਉਸ ਕੋਲੋਂ 90,000 ਦੀ ਨਕਦੀ, ਬੈਂਕ ਦੇ ਗਾਰਡ ਤੋਂ ਖੋਹੀ ਹੋਈ 12 ਬੋਰ ਦੀ ਰਾਈਫਲ ਅਤੇ ਇੱਕ ਬਰੀਜ਼ਾ ਕਾਰ ਬਰਾਮਦ ਕੀਤੀ ਹੈ। ਐਸਐਸਪੀ Tarn Taran ਅਸ਼ਵਨੀ ਕਪੂਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਸ਼ੀ ਗੁਰਵਿੰਦਰ ਸਿੰਘ ਉਰਫ ਗਿੰਦਰ ਆਸਟ੍ਰੇਲੀਆ ਦਾ ਸਿਟੀਜ਼ਨ ਹੈ, ਜੋ ਕਿ ਇੰਨੀ ਦਿਨੀ ਇੰਡੀਆ ਆਇਆ ਹੋਇਆ ਸੀ। ਨਸ਼ੇ ਦਾ ਆਦੀ ਹੋਣ ਕਰਕੇ ਉਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
29 ਤਰੀਕ ਨੂੰ ਬੈਂਕ ਡਕੈਤੀ ਹੋਈ ਸੀ SBI bank 'ਚ ਤਕਰੀਬਨ 2:45 ਵਜੇ ਦੁਪਹਿਰੀ 29/2 ਨੂੰ। ਉਹਦੇ ਸਿਲਸਿਲੇ 'ਚ ਹੀ ਜਿਵੇਂ ਅਸੀਂ ਉਸੇ ਵੇਲੇ ਟੀਮਸ ਬਣਾ ਕੇ ਤਾਂ ਇਹਦੀਆਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ। ਤਾਂ ਇਸ 'ਚ ਵੱਡੀ ਸਫਲਤਾ CIA ਦੀ ਟੀਮ ਨੂੰ ਮਿਲੀ, ਜਿਹਦੇ 'ਚ ਦੋਸ਼ੀ ਜਿਹੜੇ ਆ ਇੱਕ ਅਣਪਛਾਤਾ ਰਹਿ ਗਿਆ, ਬਾਕੀ ਦੋਸ਼ੀ ਜਿਹੜੇ ਆ ਨਾਮਜ਼ਦ ਹੋ ਗਏ ਆ। ਉਹਦੇ 'ਚੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਜਿਸ ਦਾ ਨਾਂ ਗੁਰਵਿੰਦਰ ਸਿੰਘ, ਇਹ ਨੌਸ਼ਹਿਰੇ ਪੰਨੂਆਂ ਦਾ ਰਹਿਣ ਵਾਲਾ, ਇਹ ਆਸਟ੍ਰੇਲੀਅਨ ਸਿਟੀਜ਼ਨ ਹੈ। ਇੱਥੇ ਆਇਆ, ਇੱਥੇ ਆਉਣ ਤੋਂ ਬਾਅਦ ਨਸ਼ੇ ਦੀ ਲਤ ਹੈਗੀ ਹੈ ਇਹਨੂੰ। ਇਹਦਾ ਇੱਕ ਸ਼ਹਿਜ਼ਾਦ ਜਿਹੜਾ ਮੁੰਡਾ ਹੈਗਾ ਦੋਸ਼ੀ ਭੱਜਿਆ ਹੋਇਆ, ਉਹਦੇ ਨਾਲ ਉਹ ਸਿਟੀ Tarn Taran ਦਾ ਹੈਗਾ, ਉਹਦੇ ਨਾਲ ਤਾਲੁਕਾਤ ਹੋਇਆ। ਉਹਨਾਂ ਨੇ ਇਹਨਾਂ ਨੇ ਜਿਹੜੀ ਆ ਉਦੋਂ ਪਲੈਨਿੰਗ ਬਣਾ ਲਈ ਕੋਈ ਬੈਂਕ ਲੁੱਟਣ ਦੀ। ਉਹਦੇ ਅੱਗੇ ਕਾਰਵਾਈ ਕਰਦੇ ਹੋਏ ਗੱਡੀ ਜਿਹੜੀ ਯੂਜ਼ ਹੋਈ ਸੀਗੀ ਵਾਈਟ ਕਲਰ ਦੀ ਬਰੀਜ਼ਾ, ਉਹ ਇਹਦੇ ਬ੍ਰਦਰ ਦੀ ਸੀਗੀ ਗੁਰਵਿੰਦਰ ਦੀ, ਜਿਹਨੂੰ ਅਰੈਸਟ ਕੀਤਾ। ਇਹਨਾਂ ਨੇ ਪਹਿਲੇ ਜਿਹੜੇ ਦੋ ਮੁੰਡੇ ਹੋਰ ਸੀਗੇ ਨਾਮਜ਼ਦ ਹੋਏ ਆ, ਉਹਨਾਂ ਨੇ ਜਾ ਕੇ ਪਹਿਲੇ ਇੱਕ ਮੋਟਰਸਾਈਕਲ ਖੋਹਿਆ। ਮੋਟਰਸਾਈਕਲ ਖੋਹਣ ਤੋਂ ਬਾਅਦ ਬੱਸ ਸਟੈਂਡ ਤੋਂ ਇਹ ਜਿਹੜਾ ਸੀਗਾ ਮੁੰਡਾ ਚਲਾ ਗਿਆ ਅਲੱਗ ਤੋਂ ਸਿੱਧਾ ਬੈਂਕ ਵਾਲੇ ਪਾਸੇ ਨੂੰ, ਝਬਾਲ ਵਾਲੇ ਪਾਸੇ ਨੂੰ, ਔਰ ਉਹਨਾਂ ਨੇ ਜਾ ਕੇ ਰੋਹੀ ਦੇ ਉੱਤੋਂ ਇੱਕ ਹੋਰ ਬੁਲਟ ਮੋਟਰਸਾਈਕਲ ਖੋਹ ਕੇ ਉਹ ਮੋਟਰਸਾਈਕਲ ਉੱਥੇ ਸੁੱਟ ਤਾ। ਬੁਲਟ ਮੋਟਰਸਾਈਕਲ 'ਤੇ ਜਾਂਦੇ ਆ, ਜਾ ਕੇ ਉੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਆ। 2:47 ਤੇ ਅੰਦਰ ਵੜਦੇ ਆ ਔਰ 2:30 2:45 ਮਿੰਟ ਦੇ ਵਿੱਚ ਪੈਸੇ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਅੱਗੇ ਜਿਹੜਾ ਨਾਕਾ ਹੈਗਾ ਖੈਰਦੀਨ ਦਾ, ਉਸ ਤੋਂ ਪਹਿਲੇ ਜਿਹੜਾ ਮੰਨਾ ਵਾਲਾ ਟੋਲ ਪਲਾਜ਼ਾ ਆਉਂਦਾ, ਉੱਥੋਂ ਪਹਿਲੇ ਹੀ ਇਹ ਰਿਵਰਸ ਹੁੰਦੇ ਆ ਔਰ ਗੱਡੀ 'ਚ ਬਹਿ ਕੇ ਸਾਰੇ ਜਣੇ ਇਹ ਵਾਪਸ ਆਪਣੇ ਉੱਥੋਂ ਭੱਜ ਜਾਂਦੇ ਆ ਮੌਕੇ ਤੋਂ। ਔਰ
ਸਰ, ਪੈਸੇ ਵੀ ਸਰ ਇਹਨਾਂ ਕੋਲ ਬਰਾਮਦ ਹੋਏ?
ਪੈਸੇ ਇਹਦੇ ਕੋਲੋਂ ਜੀ 90,000 ਰੁਪਇਆ ਅਤੇ ਜਿਹੜੀ ਉਹਦੀ ਗੰਨ ਖੋਹੀ ਸੀਗੀ ਇਹਨਾਂ ਨੇ ਗਾਰਡ ਕੋਲੋਂ, ਉਹ ਰਿਕਵਰ ਹੋ ਗਈ।
ਸਰ, ਜਿਹੜੇ ਵੈਪਨ ਸੀ ਇਹਨਾਂ ਨੇ ਵਰਤੇ, ਯੂਜ਼ ਕੀਤੇ ਸੀ ਜਾਂ ਉਹ?
ਵੈਪਨ ਉਹ ਜਿਹੜੇ ਦੋ ਬੰਦੇ, ਇੱਕ ਤਾਂ ਅਨਨੋਨ ਹੈਗਾ ਜਿਹੜਾ ਸ਼ਹਿਜ਼ਾਦ ਨੂੰ ਪਤਾ ਕੌਣ ਕਿਹੜਾ ਮੁੰਡਾ ਉਹਦੇ ਨਾਲ ਸੀਗਾ। ਉਹ ਜਦੋਂ ਸ਼ਹਿਜ਼ਾਦ ਆ ਜਾਏਗਾ ਉਹਦੇ ਤੋਂ ਉਹ ਵੈਪਨ ਅਤੇ ਬਾਕੀ ਪੈਸੇ ਉਹਨਾਂ ਕੋਲ ਹੈ। ਇਹਨੂੰ ਸਿਰਫ 90,000 ਰੁਪਇਆ ਦਿੱਤਾ ਸੀ ਅਤੇ ਇਹਦੇ ਕੋਲ ਜਿਹੜੀ ਗਾਰਡ ਵਾਲੀ ਗੰਨ ਸੀ ਉਹ, ਪਲੱਸ ਜਿਹੜੇ ਤਿੰਨੋਂ ਗੱਡੀਆਂ, ਜਿਹੜੀਆਂ ਦੋ ਮੋਟਰਸਾਈਕਲ ਔਰ ਇੱਕ ਗੱਡੀ ਸੀਗੀ, ਉਹ ਤਿੰਨੋਂ ਸਾਰਾ ਰਿਕਵਰ ਹੋ ਗਿਆ। ਹੁਣ ਜਿਹੜੀ ਬਾਕੀ ਪੈਸੇ ਹੈ ਉਹ ਸ਼ਹਿਜ਼ਾਦ ਤੋਂ ਤਾਂ ਇੱਕ ਦੋ ਤਿੰਨ ਦੋਸ਼ੀ ਹਜੇ ਰਹਿੰਦੇ ਆ, ਦੋ ਇਹ ਅਤੇ ਇੱਕ ਬੰਦਾ ਵਿੱਚ ਕੈਂਡੀਡੇਟ ਸੀ ਜਿਹੜਾ ਸਾਰੀ ਕਨਸਪੀਰੇਸੀ 'ਚ ਸੀਗਾ, ਉਹ ਹਜੇ ਰਹਿੰਦਾ ਉਹ।
ਸਰ, ਜਿਹੜੀ ਬੈਂਕ ਦੇ ਵਿੱਚ ਜਿਹੜਾ ਐਂਟਰ ਕਿਹਨੇ ਕੀਤਾ ਸੀ? ਆਜ਼ਾਦ ਕੀਤਾ ਸੀ ਜਾਂ ਕੋਈ ਹੋਰ ਸੀ?
ਨਹੀਂ, ਇਹ ਉਹ ਸ਼ਹਿਜ਼ਾਦ ਸੀਗਾ ਐਂਡ ਇਹ ਜਿਹੜੇ ਸੀਗਾ ਇਹਨੇ ਇਹ ਗੱਡੀ ਦੇ ਸਟੀਅਰਿੰਗ ਵੀਲ ਦੇ ਉੱਤੇ ਸੀਗਾ। ਬਾਅਦ 'ਚ ਗੱਡੀ ਵੀ ਇਹ ਕਹਿੰਦਾ ਸ਼ਹਿਜ਼ਾਦ ਨੇ ਚਲਾਈ ਹੈ ਇਹ, ਪਰ ਗੱਡੀ ਲੈ ਕੇ ਉੱਥੇ ਖੜ੍ਹਾ ਸੀਗਾ, ਵੇਟ ਕਰ ਰਿਹਾ ਸੀ। ਸ਼ਹਿਜ਼ਾਦ ਅਤੇ ਉਹਦੇ ਨਾਲ ਦਾ ਇੱਕ ਮੁੰਡਾ ਜਿਹੜਾ ਅਣਪਛਾਤਾ ਹੈਗਾ, ਉਹ ਐਂਟਰ ਕੀਤੇ ਸੀਗੇ।
ਸਰ, ਇਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀ ਵੀ SBI Jhabal ਨੂੰ ਹੀ ਟਾਰਗੇਟ ਬਣਾਉਣਾ ਹੈ ਕੋਈ?
ਨਹੀਂ, ਇੱਦਾਂ ਦਾ ਸ਼ਾਇਦ ਮੇਬੀ ਕੋਈ ਟਾਰਗੇਟ ਨਹੀਂ ਸੀ ਔਰ ਇਹ ਲਾਸਟ ਮੂਮੈਂਟ 'ਤੇ ਹੀ ਇਹਨਾਂ ਨੇ ਕੋਈ ਦੇਖਿਆ ਵੀ ਜਿਵੇਂ ਕੋਈ ਬੈਂਕ ਬੁੰਕ, ਔਰ ਇਹ ਹੁਣ ਜਦੋਂ ਸ਼ਹਿਜ਼ਾਦ ਆ ਜਾਏਗਾ ਉਦੋਂ ਪਤਾ ਲੱਗੇਗਾ। ਇਹਨੂੰ ਤਾਂ ਸਿਰਫ ਇਹਦੀ ਗੱਡੀ ਵਰਤੀ ਹੈ ਔਰ ਇਹਨੂੰ ਨਾਲ ਲਿਆ ਉਹਨਾਂ ਨੇ, ਇਹ ਸਾਰਾ ਸ਼ਾਮਲ ਸੀਗਾ ਇਸ ਸਾਜ਼ਿਸ਼ 'ਚ ਪੂਰਾ।
ਸਰ, ਕਿੰਨੇ ਟੋਟਲ ਬੰਦੇ ਨਾਮਜ਼ਦ ਕੀਤੇ ਗਏ ਇਹ 'ਚ?
ਹੈ ਜੀ?
ਕਿੰਨੇ ਬੰਦੇ ਪਾਏ ਗਏ ਦੋਸ਼ੀ ਇਹ 'ਚ?
ਨਾਮਜ਼ਦ ਪੰਜ ਕਿੰਨੇ? ਪੰਜ?
ਦੋਸ਼ੀ ਟੋਟਲ ਚਾਰ ਹੈ ਜੀ, ਚਾਰ ਹੈ। ਇੱਕ ਅਨਆਇਡੈਂਟੀਫਾਈਡ ਹੈ, ਇੱਕ ਮੁੰਡਾ ਨੌਸ਼ਹਿਰੇ ਦਾ ਹੀ ਹੈਗਾ, ਉਹ ਸੂਰਜ ਹੈਗਾ, ਉਹਦੇ ਵੀ ਛੇਤੀ ਨੇੜੇ ਪਹੁੰਚੇ ਜੀ ਅੱਜ ਕੱਲ੍ਹ 'ਚ। ਉਹ ਵੀ ਅੱਜ ਮੇਰੇ ਖਿਆਲ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ ਉਹਨੂੰ ਵੀ ਲਿਆਉਣ 'ਚ। ਉਹਨੇ ਇਹਨਾਂ ਦੀ ਮੁਲਾਕਾਤ ਕਰਾਈ ਸੀ ਇਹਦੀ ਗੁਰਵਿੰਦਰ ਦੀ ਉਹ ਸ਼ਹਿਜ਼ਾਦ ਦੇ ਨਾਲ।